ਜਦੋਂ ਮੈਂ ਹੁੰਦੀ ਹੈ, ਉਦੋਂ ਤੂੰ ਦੂਰ ਲੱਗਦਾ ਹੈ। ਜਦੋਂ ਮੈਂ ਖਤਮ ਹੋ ਜਾਂਦੀ ਹੈ, ਉਦੋਂ ਸਿਰਫ ਤੂੰ ਹੀ ਰਹਿ ਜਾਂਦਾ ਹੈ। ਇਹ ਉਹ ਅਵਸਥਾ ਹੈ ਜਿੱਥੇ ਅਹੰਕਾਰ ਦੀ ਆਵਾਜ਼ ਚੁੱਪ ਹੋ ਜਾਂਦੀ ਹੈ ਅਤੇ ਪ੍ਰੇਮ ਦੀ ਚੁੱਪ ਬੋਲਣ ਲੱਗਦੀ ਹੈ। ਜਦੋਂ ਮਨੁੱਖ ਜਨਮ ਲੈਂਦਾ ਹੈ, ਉਹ ਖਾਲੀ ਹੁੰਦਾ ਹੈ। ਨਾ ਉਸ ਨੂੰ ਮੈਂ ਦਾ ਗਿਆਨ ਹੁੰਦਾ ਹੈ, ਨਾ ਮੇਰੇ ਦਾ ਭਾਰ। ਉਸ ਵੇਲੇ ਉਹ ਪ੍ਰਭੂ ਦੇ ਸਭ ਤੋਂ ਨੇੜੇ ਹੁੰਦਾ ਹੈ। ਪਰ ਸਮੇਂ ਦੇ ਨਾਲ-ਨਾਲ ਨਾਮ ਬਣਦਾ ਹੈ, ਪਛਾਣ ਬਣਦੀ ਹੈ, ਰਿਸ਼ਤੇ ਬਣਦੇ ਨੇ ਅਤੇ ਮੈਂ ਹੌਲੀ-ਹੌਲੀ ਮਜ਼ਬੂਤ ਹੋਣ ਲੱਗਦੀ ਹੈ। ਇਹ ਮੈਂ ਹੀ ਹੈ ਜੋ ਮਨੁੱਖ ਨੂੰ ਪਰਮਾਤਮਾ ਤੋਂ ਦੂਰ ਕਰਦੀ ਹੈ, ਕਿਉਂਕਿ ਜਿੱਥੇ ਮੈਂ ਹੈ, ਉੱਥੇ ਤੂੰ ਨਹੀਂ ਦਿਖਦਾ। ਪਰਮਾਤਮਾ ਨਾਲ ਪਿਆਰ ਕੋਈ ਲੈਣ ਦੇਣ ਨਹੀਂ, ਕੋਈ ਸ਼ਰਤ ਨਹੀਂ, ਕੋਈ ਮੰਗ ਨਹੀਂ। ਇਹ ਤਾਂ ਆਪਣੇ ਆਪ ਨੂੰ ਮਿਟਾ ਦੇਣ ਦੀ ਕਲਾ ਹੈ। ਹੇ ਵਾਹਿਗੁਰੂ, ਜਦੋਂ ਮੈਂ ਕਹਿੰਦੀ ਹਾਂ ਇਹ ਮੇਰਾ ਹੈ, ਉਦੋਂ ਦੁੱਖ ਜਨਮ ਲੈਂਦਾ ਹੈ। ਜਦੋਂ ਮੈਂ ਕਹਿੰਦੀ ਹਾਂ ਇਹ ਮੈਂ ਕੀਤਾ ਹੈ, ਉਦੋਂ ਅਹੰਕਾਰ ਪੈਦਾ ਹੁੰਦਾ ਹੈ। ਪਰ ਜਦੋਂ ਮੈਂ ਕਹਿ ਦਿੰਦੀ ਹਾਂ ਸਭ ਕੁਝ ਤੇਰਾ ਹੈ, ਉਦੋਂ ਮਨ ਨੂੰ ਸ਼ਾਂਤੀ ਮਿਲਦੀ ਹੈ। ਪ੍ਰੇਮ ਉਸ ਵੇਲੇ ਸ਼ੁਰੂ ਹੁੰਦਾ ਹੈ ਜਦੋਂ ਉਮੀਦ ਖਤਮ ਹੋ ਜਾਂਦੀ ਹੈ। ਪਰਮਾਤਮਾ ਨਾਲ ਪਿਆਰ ਉਸ ਵੇਲੇ ਗਹਿਰਾ ਹੁੰਦਾ ਹੈ ਜਦੋਂ ਅਸੀਂ ਉਸ ਤੋਂ ਕੁਝ ਮੰਗਣਾ ਛੱਡ ਦਿੰਦੇ ਹਾਂ। ਜਦੋਂ ਹਰ ਥਾਂ ਤੂੰ ਹੀ ਤੂੰ ਹੁੰਦਾ ਹੈ, ਉਦੋਂ ਮੈਂ ਆਪਣੇ ਆਪ ਮਿਟ ਜਾਂਦੀ ਹੈ। ਰੁੱਖ ਵਿੱਚ ਵੀ ਤੂੰ, ਹਵਾ ਵਿੱਚ ਵੀ ਤੂੰ, ਪਾਣੀ ਵਿੱਚ ਵੀ ਤੂੰ, ਸਾਹਾਂ ਵਿੱਚ ਵੀ ਤੂੰ। ਜਦੋਂ ਇਹ ਅਹਿਸਾਸ ਹੋ ਜਾਂਦਾ ਹੈ ਕਿ ਹਰ ਦਿਲ ਦੀ ਧੜਕਣ ਉਸ ਦੀ ਰਜ਼ਾ ਨਾਲ ਹੈ, ਉਦੋਂ ਮਨੁੱਖ ਨੀਵਾਂ ਹੋ ਜਾਂਦਾ ਹੈ। ਨਿਮਰਤਾ ਹੀ ਪਰਮਾਤਮਾ ਦਾ ਦਰਵਾਜ਼ਾ ਹੈ, ਅਹੰਕਾਰ ਉਸ ਦਰਵਾਜ਼ੇ ਦੀ ਕੰਧ ਹੈ। ਹੇ ਪਰਮਾਤਮਾ, ਤੂੰ ਮੰਦਰ ਵਿੱਚ ਨਹੀਂ, ਤੂੰ ਮਸਜਿਦ ਵਿੱਚ ਵੀ ਨਹੀਂ, ਤੂੰ ਗਿਰਜਿਆਂ ਵਿੱਚ ਵੀ ਨਹੀਂ, ਤੂੰ ਸਿਰਫ ਦਿਲ ਦੇ ਅੰਦਰ ਹੈ। ਜਿਸ ਦਿਲ ਵਿੱਚ ਪਿਆਰ ਹੈ, ਉੱਥੇ ਤੂੰ ਵਸਦਾ ਹੈ। ਜਿਸ ਦਿਲ ਵਿੱਚ ਨਫ਼ਰਤ ਹੈ, ਉੱਥੇ ਤੂੰ ਨਹੀਂ। ਪਰਮਾਤਮਾ ਨਾਲ ਪਿਆਰ ਕੋਈ ਰਸਮ ਨਹੀਂ, ਇਹ ਜੀਵਨ ਦੀ ਸਾਹ ਹੈ। ਜਦੋਂ ਮਨੁੱਖ ਦੁੱਖ ਵਿੱਚ ਹੁੰਦਾ ਹੈ, ਉਹ ਪ੍ਰਭੂ ਨੂੰ ਯਾਦ ਕਰਦਾ ਹੈ, ਪਰ ਜਦੋਂ ਸੁੱਖ ਵਿੱਚ ਹੁੰਦਾ ਹੈ, ਉਹ ਪ੍ਰਭੂ ਨੂੰ ਭੁੱਲ ਜਾਂਦਾ ਹੈ। ਅਸਲ ਪਿਆਰ ਉਹ ਹੈ ਜੋ ਸੁੱਖ ਤੇ ਦੁੱਖ ਦੋਵਾਂ ਵਿੱਚ ਇੱਕੋ ਜਿਹਾ ਰਹੇ।
ਜੋ ਕਹੇ ਕਿ ਜੋ ਤੂੰ ਦਿੱਤਾ ਠੀਕ ਹੈ, ਜੋ ਤੂੰ ਲੈ ਲਿਆ ਉਹ ਵੀ ਠੀਕ ਹੈ। ਹੇ ਵਾਹਿਗੁਰੂ, ਜਦੋਂ ਤੂੰ ਕੁਝ ਖੋਹ ਲੈਂਦਾ ਹੈ, ਉਹ ਸਜ਼ਾ ਨਹੀਂ ਹੁੰਦੀ, ਉਹ ਇੱਕ ਸਿੱਖਿਆ ਹੁੰਦੀ ਹੈ। ਤੂੰ ਜੋ ਤੋੜਦਾ ਹੈ, ਉਹ ਮਨੁੱਖ ਨੂੰ ਜੋੜਨ ਲਈ, ਤੂੰ ਜੋ ਰੁਲਾਉਂਦਾ ਹੈ, ਉਹ ਅਹੰਕਾਰ ਨੂੰ ਮਿਟਾਉਣ ਲਈ। ਪਰਮਾਤਮਾ ਨਾਲ ਪਿਆਰ ਉਸ ਬੱਚੇ ਵਰਗਾ ਹੁੰਦਾ ਹੈ ਜੋ ਮਾਂ ਦੀ ਗੋਦ ਵਿੱਚ ਬਿਨਾਂ ਡਰ ਤੋਂ ਸੌਂ ਜਾਂਦਾ ਹੈ। ਉਸ ਨੂੰ ਇਹ ਨਹੀਂ ਪਤਾ ਕਿ ਰੋਟੀ ਕਿੱਥੋਂ ਆਵੇਗੀ, ਕੱਲ੍ਹ ਕੀ ਹੋਵੇਗਾ। ਉਹ ਸਿਰਫ ਭਰੋਸਾ ਕਰਦਾ ਹੈ। ਭਰੋਸਾ ਹੀ ਭਗਤੀ ਹੈ। ਜਦੋਂ ਮੈਂ ਖਤਮ ਹੋ ਜਾਂਦੀ ਹੈ, ਉਦੋਂ ਡਰ ਵੀ ਖਤਮ ਹੋ ਜਾਂਦਾ ਹੈ, ਕਿਉਂਕਿ ਡਰ ਮੈਂ ਦਾ ਹੁੰਦਾ ਹੈ। ਜਿਸ ਨੂੰ ਕੁਝ ਗੁਆਉਣ ਦਾ ਡਰ ਨਹੀਂ, ਉਹੀ ਸੱਚਾ ਪ੍ਰੇਮੀ ਹੈ। ਹੇ ਪਰਮਾਤਮਾ, ਮੈਨੂੰ ਵੱਡਾ ਨਾ ਬਣਾ, ਮੈਨੂੰ ਸੱਚਾ ਬਣਾ। ਮੈਨੂੰ ਧਨਵਾਨ ਨਾ ਬਣਾ, ਮੈਨੂੰ ਸੰਤੁਸ਼ਟ ਬਣਾ। ਮੈਨੂੰ ਪ੍ਰਸਿੱਧ ਨਾ ਬਣਾ, ਮੈਨੂੰ ਨੀਵਾਂ ਬਣਾ। ਜਦੋਂ ਮਨੁੱਖ ਕਹਿੰਦਾ ਹੈ ਮੈਂ ਕੁਝ ਨਹੀਂ, ਉਦੋਂ ਪ੍ਰਭੂ ਕਹਿੰਦਾ ਹੈ ਸਭ ਕੁਝ ਮੈਂ ਹਾਂ। ਇਹੀ ਮਿਲਾਪ ਹੈ, ਇਹੀ ਪ੍ਰੇਮ ਹੈ, ਇਹੀ ਮੁਕਤੀ ਹੈ। ਹੇ ਵਾਹਿਗੁਰੂ, ਮੇਰੀ ਅਰਦਾਸ ਇਹ ਨਹੀਂ ਕਿ ਤੂੰ ਮੇਰੀ ਹਰ ਮੰਗ ਪੂਰੀ ਕਰ। ਮੇਰੀ ਅਰਦਾਸ ਇਹ ਹੈ ਕਿ ਤੂੰ ਮੇਰੀ ਮਰਜ਼ੀ ਖਤਮ ਕਰ ਦੇ, ਤਾਂ ਜੋ ਤੇਰੀ ਰਜ਼ਾ ਹੀ ਮੇਰੀ ਖੁਸ਼ੀ ਬਣ ਜਾਵੇ। ਜਦੋਂ ਹਰ ਥਾਂ ਤੂੰ ਹੀ ਤੂੰ ਹੁੰਦਾ ਹੈ, ਉਦੋਂ ਮੈਂ ਰਹਿੰਦੀ ਹੀ ਨਹੀਂ, ਅਤੇ ਜਦੋਂ ਮੈਂ ਨਹੀਂ ਰਹਿੰਦੀ, ਉਦੋਂ ਸਿਰਫ ਤੂੰ ਹੀ ਰਹਿ ਜਾਂਦਾ ਹੈ। ਇਹੀ ਪਰਮਾਤਮਾ ਨਾਲ ਪਿਆਰ ਹੈ, ਇਹੀ ਜੀਵਨ ਦੀ ਸੱਚਾਈ ਹੈ, ਇਹੀ ਅਸਲ ਜ਼ਿੰਦਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।